ਬੜਾ ਲੋਟ, ਬੜਾ ਲੋਟ।
ਉਹ
500 ਦਾ ਦੇ ਦੇ।
ਫੇਰ ਕਹਿੰਦਾ ਕਿ ਬੱਕਰੀ ਨਹੀਂ ਦਿੰਦੇ।
ਕਿੰਨੇ ਕਿੰਨੇ ਦਾ ਨਾ ਹੁੰਦਾ ਫਿਰ ਮੈਨੂੰ?
ਮੈਂ ਇਹਨੇ 20 ਮੰਗ ਲਿਆ, ਮੈਂ 10,000 ਰੁਪਏ ਕਹਿਤਾ।
ਦੱਸ ਯਾਰ, ਇਹ ਵੀ ਬਾਹਲਾ ਮੰਗ ਲਾ, ਦੋਨੋਂ ਕੱਟ ਲਏ ਨੇ।
ਉਹ ਬੱਕਰੀ ਦੀ ਕੱਢੀ ਮੈਂ।
ਘੱਟ ਕੀ ਲਾਇਆ ਮੈਂ?
ਸਦੀਕਾ, ਤੂੰ ਲਾ ਪੂਰੇ ਪੈਸੇ।
ਰੱਸਾ।
ਇਹ ਦੱਸ ਦੇ ਯਾਰ।
ਨਾ ਨਾ, ਹੋਰ ਫਿਰ 20 ਦੀ ਆ।
ਨਾ, 20 ਦੀ ਹੈ ਹੀ ਨਹੀਂ।
ਨਾ, ਮੈਂ ਕਹਾ ਬੱਚਾ ਨਹੀਂ ਕੁਛ ਹੋਰ ਨਹੀਂ।
ਦੱਸ ਦੀ ਆ।
ਨਹੀਂ, ਪਰ ਚੰਗੀ ਯਾਰ।
ਜਾਂ ਫਰੀ ਲੈ ਜਾ, ਦੱਸ ਦੀ ਆ, ਜਾਂ ਐਂ ਦੇਖ ਲੈ।
ਨਾ, ਜੇ 20 ਦੀ ਹੈ ਫਿਰ ਕੋਲੇ ਰੱਖ ਲਾ।
ਕੋਲੇ ਤਾਂ ਖੜੂ ਹੀ ਹੈ।
ਹਾਂ, ਇਹ ਕਿਹੜਾ?
ਤੇਰੇ ਮੰਗਰੀ ਆ, ਤੇਰੇ ਮੰਗਰੀ ਆ ਗਈ।
ਲੈਣਾ 9000 ਰੁਪਇਆ ਉਹ ਰੂਪ ਘਰੇ ਬਥੇਰੀਆਂ ਰੂਪ
ਦੇਖ ਲੈ ਯਾਰ, ਲੈਣੀਆਂ ਲੈ ਲਈ, ਕਾਹਨੂੰ ਖਰਾਬ ਕਰਨਾ ਫਿਰ? ਕੱਚੇ ਬੜਾ ਕੰਮ ਨਾ ਕਰ।
ਹਾਂ।
ਸੌਦਾ ਖਰਾਬ ਨਾ ਕਰ।
ਜੇ ਲੈਣੀ ਆ ਸਹੀ ਮੁੱਲ ਲਾ ਦੇ, ਨਹੀਂ ਫਿਰ ਤੈਨੂੰ ਪਤਾ।
ਪੱਕੇ ਪੱਕੇ ਨੇ ਲਾਉਂਗਾ ਯਾਰ।
10.5 ਦੀ ਪਾ ਦੇ।
ਆਏ ਨਾ ਕਰ ਤੂੰ ਲਾ ਸਦੀਕ ਓਏ, ਲਾ ਪੱਕਾ, ਲਵੇ ਨਾ ਲਵੇ।
ਇਹ ਕਿਉਂ ਲਾਊਦਾ ਇਹ?
ਗੱਲ ਕਰ, ਤੇਰੇ ਕੋਲੇ ਹੈ ਨਹੀਂ ਇਹੋ ਜਿਹੀਆਂ ਪੱਠਾਂ, ਜਾਂ ਐਂ ਕਰ, ਮੈਨੂੰ ਜਾਂ 12 12 ਨੂੰ ਦਬਾ ਕੇ ਲਿਆ, ਕਿਤੇ ਮਰਜ਼ੀ ਖੜੀਆਂ, ਚੱਲ ਤੇਰੇ ਨਾਲ ਤੁਰ।
ਹੁਣ ਇਹ 12 ਨਹੀਂ।
ਦੇਖ।
ਹਾਂ, ਕਰੇ ਉਰੇ ਕਿਹੜੀ ਗੱਲ ਆ? ਲੈ ਹੱਕਾ 10,000 ਦੀ ਸੰਗੜ ਜੀ ਲਿਆ।
ਹਾਂ, ਲਿਆ।
ਮੈਂ ਤਾਂ
ਲਿਆ ਓਏ, ਲਿਆ, ਆ ਜਾ।
ਜਾਂ ਨਾਲ।
ਉਹਦੇ ਗੱਲਾਂ ਕੀ ਕਰ, ਉਹਦੇ ਮਗਰ ਤਾਂ ਮੇਮਣੇ ਨੇ, ਉਹਦੇ ਰੁਪਏ ਦੇ ਮੇਮਣੇ ਵੇਚ ਜਾਣਗੇ।
ਕਿਵੇਂ ਵੇਚ ਦੇਗਾ?
ਕੱਲੀ ਦੇ, ਕੱਲੀ ਦੇ ਮੇਮਣੇ ਸਾਡੇ ਨੂੰ ਕਹੇ।
ਕੱਲੇ ਮੇਮਣੇ ਨਾ।
ਲੈ ਦੰਨਾ ਯਾਰ ਮਲਾ।
ਕੱਲੀ ਕੱਕ
ਕੱਲੀ
ਮੇਮਣਾ ਲਾ ਇੱਕ।
ਮੇਮਣਾ ਲਾ।
ਕੱਲੀ ਲੈਣਾ।
ਨਾ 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 ਨਾ।
ਮੇਮਣਾ, ਮੇਮਣਾ।
ਬਰੋਬਰੀ ਵੀ ਨਹੀਂ ਉਹ ਭੈਣ ਚੋਦ ਦੀ ਜਿਹੜੀ ਜੱਟ ਉਹਦੇ।
ਕੱਟਣੀ ਅਤਰਾ ਬੰਦੇ ਨੇ ਕਹਾ ਲੈ 11.5 ਦੀ ਫੜ ਯਾਰ, 11.5 ਦੀ ਫੜ ਕੱਲੀ ਬਿਨਾਂ ਬੱਚੇ ਤੋਂ ਫੜ, 11.5 ਦੀ ਫੜ।
ਬੱਚੇ।
ਨਾ ਨਾ, ਬੱਚੇ ਤੋਂ ਬਿਨਾਂ 11.5 ਦੀ ਲੈਣਾ।
ਇੱਕ ਲਾ ਦਿਓ, ਕਹਿੰਦਾ ਇੱਕ ਲਾ ਦੇ।
ਇੱਕ ਐ ਥੋੜੀ ਲੱਗੂ, ਤੁਸੀਂ ਇੱਕ ਲਾ, ਤੂੰ ਲਾ।
ਲੈ ਤੂੰ 11.5 ਦੀ ਇੱਕ।
ਬੱਕਰੀ
10,000 ਦੀ
11.5 ਦੀ ਪਾ ਲੈ, ਫੜ।
ਨਾ ਨਾ।
ਨਾ, 11.5 ਦੀ ਫੜ ਹੁਣ, ਕਿਉਂ ਭੱਜਦਾ?
11.5 ਜਾ ਯਾਰ, ਮੈਂ ਤੈਨੂੰ ਤਾਂ ਮੇਮਣਾ ਲਾ ਲੈ, ਪੈਸੇ ਬਣਾ।
ਨਾ, ਮੈਂ 12 13 ਦਿਨਾ।
ਜਾ।
15,000 ਦਿਨਾ, ਲੈ ਬੱਚਾ ਲਾ।
15 ਓਏ।
ਬਾਉ ਮਾਂ ਦਾ ਪੁੱਤ।
ਲਾ ਬੱਚਾ, ਚੱਲ।
ਜਾਂ ਇੰਨੇ ਬੰਦੇ ਖੜੇ ਉਹਦੇ ਨਾਲ ਖੜਾ ਕੇ ਪੱਠ ਦੇ ਪੱਠ ਮਲਿਆ ਲੈ ਜਾਂ ਫਰੀ ਲਈ।
ਤੇਰੇ ਬੰਦੇ ਨੇ
ਲਿਆ ਪੱਠ ਲਿਆ, ਉਹ ਕਿੱਥੇ
ਤੇਰੇ ਬੰਦੇ ਨੇ ਮੰਗਿਆ 12 ਦੀ, 11.5 ਦੀ ਦਿੰਨਾ, ਫੜ।
ਲੈ ਖੜਿਆ ਮੈਂ ਪੈਸੇ 12 ਦੀ।
ਨਾ, ਕੱਲੀ ਫੜ।
ਕੱਲੀ ਕਿਉਂ? ਮੇਮਣੇ ਦੋ ਨੇ।
ਹੈ ਕਹੀ ਜੀ ਉਹ।
ਉਹ ਕਹੇ ਜੀ ਮਰਜ਼ੀ ਆ ਯਾਰ।
ਆ ਯਾਰ, ਮੂੰਹ 'ਚ ਦੰਦ ਵੀ ਹੈ ਨੀ ਉਹਦੇ।
ਜੇ ਦੰਦ ਨਾ ਹੋਇਆ ਜਾਂ ਤਾਂ ਸਾਰੀਆਂ ਫੜੂ ਜਾਂ ਛੱਡੂ, ਬੋਲ।
ਦੇਖੀ ਆ ਸਾਡੇ ਕਾਕੀ ਤੋਂ ਤਾਂ ਕਾਕੀ ਤੋਂ ਘਰੋਂ ਦਾ ਰੱਖ ਕੇ ਉਹ ਕੀਤੀ ਆ, ਉਹਦਾ ਵਿਕੀ ਨੀ ਉਹ।
ਹੱਥ ਮਿਲਾ ਮੇਰੇ ਨਾਲ। ਕਾਕੀ ਨੇ ਤਾਂ ਯਾਰ ਜੋ ਕੁਛ ਬਈ ਅਸੀਂ ਵੇਚਣ ਖਾਤਰ ਥੋੜੀ
ਵੇਖਦੀ ਇੱਥੇ ਵੀ ਨੀ ਉਹ।
ਤੁਸੀਂ ਲੜ ਪੋ ਯਾਰ, ਤੁਸੀਂ ਲੜੀ ਚਲੋ ਪਹਿਲਾਂ ਯਾਰ।
ਬੋਲ, 11.5 ਦੀ ਫੜ ਹੁਣ, ਭੱਜਦਾ ਕਿਉਂ? 11 ਦੀ ਫੜ, ਆ ਜਾ।
ਜਾ ਯਾਰ, ਇਹ ਤਾਂ ਲੈਣੀ ਮੈਂ ਮਾਲ ਚਿੜੀ ਬਾਹਰ ਨਹੀਂ, ਮੈਂ ਤੈਨੂੰ ਕਹੀ ਇਹਨਾਂ ਨੂੰ ਜੇ ਜਾ।
ਜੇ ਦਮ ਹੈਗਾ 11 ਦੀ ਫੜੋ ਕੱਲੀ। ਨਾ ਨਾ।
ਉਹਦੀਆਂ ਜੁੱਟਾਂ ਇਕੱਠੀਆਂ ਕਰ ਰਹੀਆਂ ਭੈਣ ਚੋਦ।
12,000 ਦੀ ਮੰਗੀ ਆ, 11,000 ਦਿੰਦਾ, ਕੱਲੀ ਫੜ, ਫੜੋ।
ਬੱਚੇ ਲਾ ਦੇ ਮੰਗ ਰਿਹਾ, ਲੈ ਲੈ।
ਬੱਚੇ ਲਾ ਕੇ ਕਿਹੜਾ ਦੂਸਰੇ ਨੂੰ?
ਜਾ ਬੱਚੇ
ਜਿਹੜੀ ਗੱਲ ਆ
ਤੂੰ 11,000 ਦੀ ਫੜੋ ਕੱਲੇ ਬਿਨਾਂ ਬੱਚਿਆਂ ਤੋਂ।
ਤੈਂ ਗਲ ਤੋਂ
ਫੜ ਗਿਆ ਤੂੰ ਮੂਹਰੇ ਵੱਜ ਇੱਕ ਚ। 12,000 ਰੁਪਏ ਦੀ ਮੰਗੀ ਆ ਬਲੈਤੀ, ਲੈ 11 ਦੀ ਦਿੰਨਾ।
ਨਾ, ਬੱਚੇ ਬੱਚੇ ਕਿਹਾ।
ਬਾਈ ਮੈਂ ਤਾਂ ਲੈਣੀ ਨਹੀਂ ਉਹ, ਮੈਂ ਮਾਲ ਚ ਨਹੀਂ ਬਾਹਰ ਬੱਕਰੀਆਂ ਰਾਤ ਨੂੰ ਹੀ ਮਾਰ ਦੇਣੀਆਂ ਉਹਨੂੰ, ਤੜਕੇ ਚੱਕ ਕੇ ਬਾੜੇ ਚੋਂ ਕੱਢਣੀ ਪਊ ਉਹ।
ਨਾ।
ਜਾ ਤੂੰ ਇੱਧਰ ਆਇਆ, ਮੇਰਾ ਬੱਕਰੀਆਂ ਤੋਂ, ਮੇਰਾ ਬੱਕਰੀਆਂ ਤੋਂ ਇੱਧਰ ਹੋਇਆ।
ਤੇਰਾ ਪਤਾ।
ਇਹਨੂੰ ਬਾਹਰ ਕੱਢ ਦੇ।
ਤੂੰ ਇੱਧਰ ਆਇਆ, ਮੇਰੀਆਂ ਬੱਕਰੀਆਂ ਤੋਂ, ਮੇਰੀਆਂ ਬੱਕਰੀਆਂ।
ਤੂੰ ਬੱਕਰੀਆਂ ਸਾਡੇ ਇਹਦੇ ਚ ਲਿਆ ਕੇ ਤੇਰੀਆਂ ਪਤਾ ਲੱਗੂ ਕਿਹੜੀ ਮਾਰਦੀ ਆ।
ਕਿਹੜੀ?
ਐਂ ਗੱਲ ਦੀ ਸ਼ਰਤ ਕਰ ਲੋ, ਐਂ ਗੱਲ ਦੀ ਸ਼ਰਤ ਕਰ
ਛੱਡ ਇਹਨਾਂ ਦਾ ਮੂਹਰੇ ਲਿਆ ਲਿਆ।
ਉਹ ਨਹੀਂ ਖੜਿਆ ਬਾਬਾ, ਖੜਿਆ ਓਏ,
ਜੇ ਨਾ ਟੈਨਸ਼ਨ ਨਹੀਂ ਟਪਾ ਮੈਨੂੰ
ਹਾਂ ਹਾਂ ਆਹੋ।
ਮੇਰੀ ਗੱਲ ਸੁਣ। ਆ ਕਹਿੰਦੇ ਬੱਕਰੀ ਦਾ ਮੈਂ 12,000 ਲਾਇਆ, ਕਹਿੰਦੇ 12 ਦੀ ਸਾਨੂੰ ਦੇ। ਹੁਣ ਭੱਜ ਕੇ ਪਿੱਛੇ ਮੈਂ 11 ਦੀ ਫੜ
ਨਹੀਂ,
ਉਹ ਬੱਕਰੀਆਂ
ਬਿਨਾਂ ਬੱਚੇ ਤੋਂ।
ਇਹਨੂੰ ਕਹਿੰਦਾ ਬੱਕਰੀਆਂ ਹੱਡ ਲਿਆ ਕੇ ਮੇਰੀ ਦੇਖੀ ਆ ਬੱਕਰੀ, ਇਹਨੂੰ ਕਹਿੰਦਾ ਲਿਆ ਬੱਕਰੀਆਂ
ਹਾਂ ਹਾਂ, ਮੇਰੇ
ਉਹ
ਜਾ ਲਿਆ
ਕੋਲ ਲਈ ਓਏ ਛੱਡ, ਮੈਂ ਬਈ ਉਹਨੇ ਕੱਢਣਾ
ਮੇਲ ਨਹੀਂ ਹੈਗਾ।
ਲਿਆ ਲਿਆ ਲਿਆ
ਬਾਹਰ।
ਐਵੇਂ ਸਾਡੇ
ਆ ਜਾ, ਭੱਜ ਲਿਆ
ਛੱਡ ਭੈਣ ਦੀ ਲੜ ਲਵੇ, ਦੇਖਿਆ ਛੱਡ।
ਇਹ ਲੂੰਡਾ ਪਾੜੀ ਖੜ ਗਏ।
ਬੱਕਰੀ ਮਰੀ ਚੱਕ ਲਈ, ਲਿਆ ਤੂੰ
ਓਏ ਤੂੰ ਬਾੜਦਾ ਸੀ ਵਿੱਚ, ਚੱਲ ਲੜਾ ਯਾਰ, ਦੇਖੀ ਜਾਊ।
ਉਹ ਦੋ ਵਾਰ ਥੱਪੜ ਅੰਦਰ ਗਿਆ ਕਿਤੇ।
ਹਾਂ ਛੱਡ ਲਿਆ, ਭੱਜਿਆ ਜਾਂਦਾ ਭੱਜਿਆ ਜਾਂਦਾ ਹੁਣ।
ਓਏ ਗੱਡੀ 'ਚ ਵਾੜ ਦਿੰਦੇ ਆ, ਗੱਡੀ 'ਚ। ਨਾ ਨਾ, ਗੱਡੀ 'ਚ ਵਾੜ ਦੇ, ਕੋਈ ਗੱਲ ਨਹੀਂ ਹੈ।
ਇਹ ਥੱਪੜ ਦੋ ਮਾਰ ਕੇ ਅੰਦਰ ਗਿਆ ਕੇ। ਅੱਬੇ ਕਾਹਨੂੰ ਮੈਨੂੰ ਭੇਜਣਾ ਵਿਚਾਰੇ ਨੂੰ ਵਧੀਆ।
ਓਏ ਵੇਚ ਤਾਂ ਲੈਣ ਦੇ ਮੈਨੂੰ ਤਾਂ ਐਂ ਆ, ਹੁਣ ਉਹਨੇ ਆਪ ਹੀ ਮੰਗੀ ਸੀ 12 ਦੀ ਮੇਰੀ, ਬਿਨਾਂ ਬੱਚੇ ਤੋਂ ਮੈਂ 11 ਹੀ ਦਿੰਦਾ।
ਹਾਂ, ਲਾ ਫਿਰ ਦੋ ਬੱਚੇ ਲਾ ਦੇ ਮਗਰ।
ਐਵੇਂ ਲਾ ਦੇ।
ਇਹ ਬੱਚਾ ਸੁਣੇ ਲੋ,
ਹਾਂ ਬਾਈ, ਬੱਚਾ ਸੁਣੇ, ਮੈਂ
ਹਾਂ,
ਰੇਟ ਕਰੋ, ਰੇਟ ਕਰੋ, ਬੱਚਾ ਸੁਣੇ, ਰੇਟ ਕਰੋ।
ਬੱਕਰੀ ਲੈਣਾ, ਮੈਂ ਬੱਕਰੇ ਬੱਚੇ ਤੋਂ ਉਹ। ਹਾਂ, ਉਹ ਜਦਾਈ ਵਾਲੀ ਗੱਲ ਕਰੂ
ਉਹ ਚੱਲ 12 ਲਾਉਂਦੇ ਨੇ। ਓਏ ਜੜਾਈ ਵਾਲੀ ਗੱਲ ਨਹੀਂ ਬਾਬਾ।
ਬੱਕਰੀਆਂ ਸੁਣੇ ਬੱਕਰਾ ਹੁਣ ਕੱਲੇ ਬੱਕਰੇ 12,000 ਦੇ ਆ।
ਆ ਬੰਦੇ ਦੀ
ਹਾਂ ਆ ਜਾ
ਲਈ ਭੱਗ ਗਿਆ ਮਾਹੌਲ ਬੱਕਰੀਆਂ ਦੇ ਪਿੱਛੇ।
24,000 ਦੀ ਲਈ ਵੀ ਆ ਬੱਕਰੀ, ਉਹ ਆ ਬੰਦੇ ਦੀ ਲਈ ਵੀ 24,000 ਦੀ।
ਉਹ ਬਾਈ ਦੇ ਤਾਂ ਬਾਈ ਟੀਕਾ ਲੱਗਿਆ ਹੋਇਆ ਇਹਦੇ ਤਾਂ।
ਉਹਦੀ ਵੀਡੀਓ ਪਾ
ਆ ਜਾ ਓਏ।
ਕਰਦੇ ਆ ਇਹ ਪਿੱਛੇ ਆ ਕੇ।
ਇਹਦੇ ਤਾਂ
ਆਹੋ ਖੜੀ ਆ ਲਾਲ ਜੀ, ਵੱਡੇ ਵੱਡੇ ਸਿੰਘਾਂ ਵਾਲੀ, ਜੇ ਨਾ ਦੰਦੇ ਨਾਲ ਖੜ ਜੇ ਬਾਈ।
ਆ ਬੱਕਰੀਆਂ ਲਾਲ ਦੋਨੇ ਨਾਲ।
ਮੇਰੀ ਗੱਲ ਸੁਣ ਯਾਰ, ਮੈਥੋਂ 12,000 ਰੁਪਏ ਦੀ ਮੰਗੀ ਸੀ ਨਾ, ਮੈਂ 11,000 ਦਿੰਦਾ। ਲੈ 10.5 ਦੀ ਫੜੇ, ਆ ਜਾ। ਇਹ ਆ ਜੇ ਦਾਮਾ ਨਹੀਂ ਮੈਂ ਲੈਣਾ, ਮੈਨੂੰ ਦਵੇ 12,000 ਰੁਪਏ ਦੀ।
ਨਾ ਕਹਿੰਦਾ ਮੇਰੀਆਂ ਬੱਕਰੀਆਂ ਮਾਰ ਦੇਣਗੀਆਂ ਤੇਰੀਆਂ ਬੱਕਰੀਆਂ, ਇੰਨਾ ਇਕੱਠ ਖੜਾ ਇੱਥੇ ਛੱਡ ਲਿਆ ਕੇ ਦਿਖਾ ਦੇ, ਤੈਨੂੰ ਆਪ ਹੀ ਪਤਾ ਲੱਗ ਜੂ।
ਲੈ ਛੱਡ ਲੈ ਯਾਰ, ਐ ਕਰ ਲੈ, ਜਿਹੜੀ ਭੱਜ ਗਈ ਉਹ, ਜੇ ਉਹਦੀ ਭੱਜ ਗਈ, ਜੇ ਮੇਰੀ ਭੱਜ ਗਈ ਮੈਂ ਛੱਡ ਦੂੰ ਫਰੀ, ਜਾਂ ਮੈਂ ਫੜੂ ਦੀ ਬੋਲ ਬਾੜੋ ਵਿੱਚ ਮੈਂ ਕੱਢਦਾ ਪਾਸੇ, ਛੱਡ ਲੈ ਵਿੱਚ, ਲੈ ਬਾੜ ਲਈ।
ਹਾਂ ਆਪ ਹੀ ਪਤਾ ਲੱਗ ਜੂ। ਹਾਂ ਜਾ ਛੱਡੇ ਲਿਆ ਕੇ ਕੱਢ ਕੇ ਦੇ ਲਿਆ।
ਹਾਂ ਛੱਡ ਲੈ ਬੋਲ, ਜੇ ਮੇਰੀ ਭੱਜ ਗਈ ਬਾਹਰ ਮੈਂ ਛੱਡੂ।
ਬੱਕਰੀ ਕਹੇ ਨਾਲ।
ਹਾਂ ਬੱਕਰੀ ਫਿਰ ਫਰੀ ਦਊਂਗਾ ਜਾਂ ਲਊਂਗਾ। ਹਾਂ ਬੱਕਰੀ ਦਊਂਗਾ ਜਾਂ ਲਊਂਗਾ। ਉਹ ਨਹੀਂ ਜਦਾਈ ਨਹੀਂ, 12,000 ਮੈਂ ਦਾਖਲਾ 20 ਮੰਗ ਲਿਆ। ਆਹ ਬੱਕਰੀ ਆ ਬੱਚੇ ਸੀ ਨਾਲ, 12 ਦੀ ਮੰਗੀ ਆ।
ਬੱਕਰੇ ਵਾਲੇ ਚੰਗੇ ਪਾਉਣ ਵਾਲੇ
ਉਹ ਚੱਲ ਕਹਿੰਦੇ ਟੀਕਾ ਲੱਗ ਗਿਆ ਤੇਰੇ, ਟੀਕਾ ਕਰ ਤੈਨੂੰ ਪੁੱਕੀ ਤਾਂ ਲੈ ਲਈ।
ਡੱਕਾ ਨਹੀਂ, ਡੱਕਾ ਵੀ ਮਾਰੀ ਜਾਂਦੇ ਆ।
ਹਾਂ ਆ ਬਾਈ ਨੇ 22-23,000 ਰੁਪਏ ਦੀ ਲਈ ਸੀ ਇੱਥੋਂ।
ਟੀਕਾ ਕਹਿੰਦਾ 2 ਮਹੀਨਾ, 2 ਮਹੀਨਿਆਂ ਦਾ ਬੱਕਰਾ ਦੇਖੀ, 2 ਮਹੀਨਿਆਂ ਨੂੰ ਆ ਬੱਕਰੇ ਦੇਖੀ।
ਆ ਬੱਕਰੀ ਬਾਈ ਨੇ ਲਈ ਸੀ ਵਿਚਾਰੇ ਨੇ 23,000 ਰੁਪਏ ਦੀ, 22-23,000 ਦੀ ਇੱਥੋਂ।
ਇਹਦਾ ਹੁਣ ਠੰਡ ਚ ਆਏ ਖੜੇ ਆ।
ਇਹ ਤੋਂ ਵਿਚਾਰੇ ਤੋਂ ਮੈਂ ਲੈ ਲਈ ਉੱਦੇ।
ਚੱਲ ਵਧੀਆ ਵਾਧਾ ਕਰ।
ਹਾਂ ਜੇ ਮੈਨੂੰ ਚੰਗੀ ਲੱਗੀ ਮੈਂ ਲੈ ਲਈ। 19,700 ਦੀ ਮੈਂ ਲਈ ਐ ਇਹ ਤੋਂ।
ਚੱਲ ਉਹ ਕਰ ਲਈ ਯਾਰ।
ਇਹਦੀ ਵੀ ਨੀ ਮੈਂ ਲੱਦਦਾ, ਲੈ ਲੜਾਲੇ ਵਿੱਚ ਛੱਡ ਲੈ ਲੱਗ ਜੂ।
ਉਹ ਮੇਰੀ ਦੇਖੀ ਆ ਬੱਕਰੀ, ਛੜਾ ਉਹਨਾਂ ਦੇ ਬੱਕਰੀਆਂ।
ਹੈ ਮੈਨੂੰ ਪਤਾ।
ਆਪਣਾ ਖਾਲੇ ਕਿਹੜੇ ਖਾਣਾ ਬਾਬਾ ਜੀ, ਕੋਈ ਉਹਨਾਂ ਦੀ ਮਰਜ਼ੀ ਹੈ।
ਉਹ ਨਹੀਂ, ਮੈਂ ਮੇਰੇ ਕੋਲ ਐਡੀ ਐਡੀ ਵੱਡੀ ਸੀ, ਐਡੀ ਵੱਡੀ ਲਾਲ ਡੱਬੀ ਸੀ, ਮਾਰ ਮਾਰ ਪਾਸੇ।
ਲੜਾਈ ਕਰਾਉਣੀ ਆ ਬੱਕਰੀਆਂ ਦੀ।
ਉਹ ਜਤਾਈ ਨਹੀਂ, ਉਹ ਜਤਾਈ ਨਹੀਂ।
ਮੇਰਾ ਇਹੀ ਜਿੱਦ ਹੈ।
ਹੁਣ ਪਹਿਲਾਂ ਮੈਨੂੰ ਆ ਦੱਸ, ਮੈਨੂੰ ਕਹਿੰਦੇ ਪੱਕਾ ਮੁੱਲ ਲਾ। ਹੁਣ ਪਹਿਲਾਂ ਉਹਨੇ ਮਹਿੰਗੀ ਵੇਚ ਲਈ 18,000 ਰੁਪਏ ਮੇਰੀ ਬੱਕਰੀ ਦੇ ਪਹਿਲਾਂ ਪਹਿਲੀ ਝੁੱਟੀ ਲਾ ਕੇ ਆਇਆ ਸੀ ਉਹਦੇ। ਮੈਂ ਤਾਂ ਵੀ।